ਸਾਰੀ ਟੀਮ ਨਾਲ ਆ, ਕੀ ਕਹਿਣਾ ਚਾਹੋਗੇ ਜੀ?
ਮੈਂ ਨਾ ਤਾਂ ਟ੍ਰੇਲਰ ਦੇਖਿਆ।
ਮੈਂ ਤਾਂ ਹੀ ਪਹਿਲਾਂ ਉਸਤਾਦ ਜੀ ਕਿਹਾ ਸੀ, ਮੈਨੂੰ ਪਤਾ ਏਦਾਂ ਦਾ ਕੁਝ।
ਤੇ ਨਾ ਮੈਨੂੰ ਫਿਲਮ ਬਾਰੇ ਬਹੁਤਾ ਪਤਾ। ਸੱਚੀ ਗੱਲ ਤਾਂ ਇਹ ਆ ਕਿ ਬੀਨੂ ਮੇਰਾ ਬਹੁਤ ਪੁਰਾਣਾ ਤੇ ਪਿਆਰਾ ਦੋਸਤ ਹੈ। ਅਸੀਂ 91, 37 ਸਾਲ ਹੋ ਗਏ, 34, 33, ਜਿੰਨੇ ਵੀ ਹੋ ਗਏ। ਉਦੋਂ ਇੱਕ ਭੰਗੜੇ ਦੀ ਟੀਮ ਗਈ ਸੀ ਜਰਮਨੀ। ਸੋ ਅਸੀਂ ਜਰਮਨੀ, ਇਹ ਭੰਗੜਾ ਪਾਉਂਦੇ ਸੀ, ਮੈਂ ਬੋਲੀਆਂ ਪਾਉਂਦਾ ਸੀ। ਸੋ ਉਦੋਂ ਦੀ ਸਾਡੀ ਦੋਸਤੀ ਹੈ। ਇੱਕ ਫਿਲਮ ਆਈ ਸੀ, ਬਹੁਤ ਮਾੜੀ ਫਿਲਮ ਪੰਜਾਬੀ ਦੀ, ਸ਼ਾਇਦ ਉਹ ਪੰਜਾਬੀ ਇੰਡਸਟਰੀ ਦੀ ਸਭ ਤੋਂ ਮਾੜੀ ਫਿਲਮ ਹੋਣੀ। ਮੈਨੂੰ ਪਤਾ ਲੱਗਿਆ ਵੀ ਉਹਦੇ 'ਚ ਬੀਨੂ ਨੇ ਕੰਮ ਕੀਤਾ। ਅਸੀਂ ਜਦੋਂ ਫਿਲਮ ਦੇਖਣ ਗਏ, ਥੀਏਟਰ ਵਿੱਚ ਸੱਤ ਬੰਦੇ, ਸੱਤਵਾਂ ਮੈਂ। ਮੈਂ ਬੀਨੂ ਨੂੰ ਫੋਨ ਕਰਿਆ, ਤੇਰੀ ਫਿਲਮ ਦੇਖ ਕੇ ਆਇਆ। ਕਹਿੰਦਾ, ਬਥੇਰੀ ਬੇਇੱਜ਼ਤੀ ਹੋ ਗਈ, ਤੂੰ ਵੀ ਕਰ ਲੈ। ਮੈਂ ਕਿਹਾ, ਮੈਂ ਤੇਰੀ ਬੇਇੱਜ਼ਤੀ ਕਰਨ ਨੂੰ ਫੋਨ ਨਹੀਂ ਕੀਤਾ, ਮੈਂ ਤੈਨੂੰ ਛੋਟੇ ਭਾਈ ਇਹ ਦੱਸ ਰਿਹਾ ਵੀ ਆਉਣ ਵਾਲਾ ਸਮਾਂ ਤੇਰਾ। ਫਿਲਮ ਉਹ ਚੱਲੀ ਨਹੀਂ ਚੱਲੀ, ਫਿਲਮ 'ਚ ਟੈਕਨੀਕਲੀ ਹੋਰ ਬੜੇ ਕਮੀਆਂ ਸੀਗੀਆਂ, ਪਰ ਬੀਨੂ ਨਜ਼ਰ ਆਉਂਦਾ ਸੀ ਵਿੱਚ। ਤੇ ਉਦੋਂ ਮੈਨੂੰ ਬੜਾ ਅਜੀਬ ਵੀ ਲੱਗਦਾ ਸੀ ਵੀ ਬੀਨੂ ਭੰਗੜਾ ਤੇ ਪਾਉਂਦਾ, ਇਹ ਐਕਟਰ ਥੋੜ੍ਹੀ ਆ ਇਹ। ਪਰ ਹੌਲੀ ਹੌਲੀ ਮੈਂ ਜਦੋਂ ਇਹਦੇ ਨਾਟਕ ਦੇਖੇ, ਜਦੋਂ ਇਹਦੀਆਂ ਫਿਲਮਾਂ ਦੇਖੀਆਂ, ਫਿਰ ਫੈਨ ਕਾਹਦਾ, ਮੁੜ ਕੇ ਨਾ ਮੇਰਾ ਫੋਨ ਵੀ ਚੱਕਣਾ ਬੰਦ ਕਰਤਾ। ਆ ਤਾਂ ਜੇ ਮੇਰਾ ਗੀਤ ਨਾ ਆਇਆ ਹੁੰਦਾ, ਇਹਨੇ ਮੈਨੂੰ ਕਿੱਥੇ ਬੁਲਾਉਣਾ ਸੀ ਅੱਜ?
ਭਾਈ, ਹੁਣ ਤੁਸੀਂ ਚੱਕਦੇ ਹੋ ਫਿਰ? ਤੁਸੀਂ ਚੱਕਦੇ ਹੋ ਗੀਤ ਤੋਂ ਬਾਅਦ ਫੋਨ?
ਦੇਖੋ, ਹੁਣ ਮੇਰੇ ਤੇ ਸਵਾਲ ਨਾ ਕਰੋ, ਫਿਲਮ ਤੁਹਾਡੀ ਹੈ। ਜਿਸ ਦਿਨ ਮੈਂ ਕਿਸੇ ਆਪਣੇ ਪ੍ਰੋਡਕਟ ਦੀ ਲਾਂਚਿੰਗ ਤੇ ਆਇਆ, ਮੈਨੂੰ ਪੁੱਛਿਓ ਜਿਵੇਂ, ਮੈਂ ਸਭ ਦੱਸੂਗਾ। ਖੈਰ, ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਹੈ, ਚਾਹੇ ਉਹ ਟੈਕਨੀਕਲੀ ਸਟਰੋਂਗ ਹੋ ਗਿਆ, ਬਹੁਤ ਸਾਰੇ ਪੰਜਾਬ ਦੇ ਜਿਹੜੇ, ਚਾਹੇ ਉਹ ਧਾਰਮਿਕ ਤੌਰ ਤੇ ਨੇ, ਚਾਹੇ ਸਮਾਜਿਕ ਤੌਰ ਤੇ ਨੇ, ਐਸੇ ਐਸੇ ਕਨਸੈਪਟ ਪੰਜਾਬੀ ਫਿਲਮਾਂ 'ਚ ਆਉਂਦੇ ਨੇ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਖੁਸ਼ੀ ਹੁੰਦੀ ਆ ਕਿ ਅਸੀਂ ਆਪਣੇ ਪੰਜਾਬ ਨੂੰ ਖੂਬਸੂਰਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਮੀਆਂ ਸਾਡੇ ਵਿੱਚ ਹੀ ਹੈ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਭਾਵੇਂ ਫਿਲਮਾਂ ਰਾਹੀਂ ਦੱਸਦੇ ਹਾਂ, ਭਾਵੇਂ ਹੋਰ ਬੜੇ ਸਾਰੇ ਕਨਸੈਪਟ ਨੇ। ਸੋ ਮੈਂ ਬੀਨੂ ਤੇ ਬੀਨੂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਹੈ। ਜਦੋਂ ਵੀ ਇਹ ਫਿਲਮ ਰਿਲੀਜ਼ ਹੋਊਗੀ, ਸੋ ਮੈਂ ਕੋਸ਼ਿਸ਼ ਕਰੂੰਗਾ ਉਸ ਤੋਂ ਪਹਿਲਾ ਸ਼ੋਅ ਮੈਂ ਦੇਖਣ ਆਊਂਗਾ। ਬਹੁਤ ਬਹੁਤ ਸ਼ੁਕਰੀਆ।
Thank you sir.